ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਜੋ ਕਿਸਾਨ ਵੀਰ ਆਪਣੇ ਚੈਨਲ ਤੇ ਨਵੇਂ ਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। Bawa PB03 Malwa. ਅੱਜ ਦੀ ਆਪਣੀ ਵੀਡੀਓ ਹੈ ਜੀ, ਕਿਸਾਨ ਵੀਰ ਕਣਕ ਬੀਜ ਕੇ ਪਾਣੀ ਲਾ ਕੇ ਜਿਹੜੇ ਵਿਆਹਾਂ 'ਚ ਤੁਰੇ ਫਿਰਦੇ ਆ। ਥੱਲੇ ਚਿੱਟਾ ਸੁੰਡ ਆ ਗਿਆ ਜੀ ਇਹਦੇ 'ਚ, ਮੁੰਜਰ ਕੱਟੀ ਜਾਂਦਾ ਜੀ, ਸੁੱਕੀ ਜਾਂਦੀ ਆ ਥੱਲਿਓ ਕਣਕ। ਸੋ ਕਿਸਾਨ ਵੀਰੋ, ਖੇਤ 'ਚ ਗੇੜਾ ਮਾਰ ਕੇ ਧਿਆਨ ਰੱਖਿਓ, ਕਿਤੇ ਵਿਆਹਾਂ ਜੋਗੇ ਨਾ ਆਪਾਂ ਰਹਿ ਜਾਈਏ। ਕਣਕ ਕਿਤੇ ਸੁੰਡ ਖਾ ਜੇ ਆਪਣੀ। ਸੋ ਕਿਸਾਨ ਵੀਰ ਜੋ ਆਪਣੇ ਚੈਨਲ ਤੇ ਨਵੇਂ ਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਨਵੀਆਂ ਨਵੀਆਂ ਤੁਹਾਨੂੰ ਵੀਡੀਓ ਦਿਖਾਉਂਦੇ ਰਹਿੰਦੇ ਆ। ਆ ਬਾਈ ਨੇ ਪਹਿਲਾਂ ਪਾਣੀ ਲਾਤਾ ਜੀ, ਪਾਣੀ ਲਾ ਕੇ ਬਾਈ ਵਿਆਹ ਵਗ ਗਿਆ, ਕਹਿੰਦਾ ਵਿਆਹ 'ਚ ਆ ਮੈਂ ਤਾਂ। ਤੇ ਚਿੱਟਾ ਸੁੰਡ ਫਿਰਦਾ ਜੀ। ਸੋ ਸਾਰੇ ਕਿਸਾਨ ਵੀਰਾਂ ਦਾ ਧੰਨਵਾਦ ਜੀ। ਸਤਿ।